ਕੁਝ ਦਿਨਾਂ ਤੋਂ ਹੋ ਰਹੀ ਭਾਰੀ ਬਾਰਿਸ਼ ਦੇ ਚੱਲਦਿਆਂ ਲਹਿਰਾ ਗਾਗਾ ਦੇ ਨੇੜਲੇ ਪਿੰਡ ਹਰਿਆਉ ਦੇ ਕਈ ਘਰਾਂ ਦੇ ਵਿੱਚ ਬਰਸਾਤੀ ਪਾਣੀ ਭਰ ਗਿਆ ਘਰ ਵਾਪਿਸ ਹੋਏ ਪਰਿਵਾਰਾਂ ਨੂੰ ਸਰਕਾਰੀ ਸਕੂਲ ਦੇ ਵਿੱਚ ਰਹਿਣ ਬਸੇਰਾ ਬਣਾਇਆ ਗਿਆ ਸਿਹਤ ਵਿਭਾਗ ਮੂਨਕ ਦੀ ਮੈਡੀਕਲ ਟੀਮ ਸਕੂਲ ਵਿੱਚ ਪਹੁੰਚਿਆ ਸਿਹਤ ਵਿਭਾਗ ਦੇ ਵੱਲੋਂ ਕੈਂਪ ਲਗਾ ਕੇ ਲੋਕਾਂ ਨੂੰ ਬਿਮਾਰੀਆਂ ਤੋਂ ਬਚਣ ਲਈ ਜਾਗਰੂਕ ਕੀਤਾ ਜਾ ਰਿਹਾ ਹੈ ਕਿਉਂਕਿ ਹੜ ਦੇ ਪਾਣੀ ਦੇ ਨਾਲ ਜੋ ਪਾਣੀ ਖੜ ਗਿਆ ਖੜੇ ਪਾਣੀ ਦੇ ਵਿੱਚ ਮੱਛਰ ਵੀ ਪੈਦਾ ਹੋ ਜਾਂਦਾ ਤੇ ਅਨੇਕਾਂ ਬਿਮਾਰੀਆਂ ਪੈਦਾ ਹੁੰਦੀਆਂ ਨੇ ਜਿਸ ਦੇ ਚੱਲਦੇ ਹੁਣ ਇਹ ਵੀ ਇੱਕ ਵੱਡਾ ਜੜਾ ਕਿ ਕਾਰਨ ਬਣਦਾ ਨਜ਼ਰ ਆ ਰਿਹਾ ਜਿਸ ਦੇ ਚੱਲਦੇ ਜਿਹੜੇ ਪਿੰਡਾਂ ਦੇ ਵਿੱਚ ਹੜ ਵਰਗੀ ਸਥਿਤੀ ਆਈ ਹੈ ਹੜ ਆਏ ਨੇ ਤੇ ਲੋਕ ਆਪਣੇ ਘਰਾਂ ਤੋਂ ਬੇਕਾਰ ਹੋ ਚੁੱਕੇ ਨੇ ਉੱਥੇ ਮੈਡੀਕਲ ਦੀਆਂ ਟੀਮਾਂ ਨੂੰ ਵੀ ਜਿਹੜਾ ਕਿ ਲਗਾਇਆ ਗਿਆ ਤਾਂ ਕਿ ਲੋਕਾਂ ਨੂੰ ਜਿਹੜਾ ਕਿ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਖਾਸ ਕਰਕੇ ਡੇਂਗੂ ਮਲੇਰੀਆ ਜਾਂ ਟਾਈਫਾਇਡ ਅਤੇ ਚਮੜੀ ਦੇ ਰੋਗਾਂ ਤੋਂ ਬਚਾਉਣ ਦੇ ਵਾਸਤੇ ਪੂਰੀਆਂ ਸਾਵਧਾਨੀਆਂ ਲੋਕਾਂ ਨੂੰ ਵਰਤਣ ਦੀ ਅਪੀਲ ਜੜਕੀ ਕੀਤੀ ਜਾ ਰਹੀ ਹੈ ਹਾਂਜੀ ਹਾਂਜੀ ਬਾਈ ਜੀ ਸਾਡੇ ਪਿੰਡ ਹਰੀਆਉਂ ਤਹਿਸੀਲ ਲਹਿਰਾਗਾਗਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਪਾਣੀ ਕਾਫੀ ਆ ਗਿਆ ਸੀ بارش ਜਿਆਦਾ ਹੋ ਗਈ ਸੀ ਕੁਝ ਪਾਣੀ ਕਿਚੋਂ ਡਰੇਨ ਵਿੱਚੋਂ ਵੀ ਜਿਆਦਾ ਆ ਗਿਆ ਸੀ ਉਹਦੇ ਕਰਕੇ ਇੰਨਾ ਗਰੀਬ ਬੰਦਿਆਂ ਦੇ ਘਰਾਂ ਦੇ ਵਿੱਚ ਨਾ ਪਾਣੀ ਵੜ ਗਿਆ ਸੀ ਪਾਣੀ ਨਾਲ ਇਹਨਾਂ ਦੇ ਘਰ ਬਿਲਕੁਲ ਹੀ ਡੈਮਸ ਹੋ ਗਏ ਸਾਰੇ ਘਰ ਟ੍ਰੈਂਡ ਜੋਗ ਨਹੀਂ ਰਹੇ ਸੀ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਵਿੱਤ ਮੰਤਰੀ ਸਰਦਾਰ ਰਣਪਾਲ ਸਿੰਘ ਜੀ ਚੀਮਾ ਨੂੰ ਬਹੁਤ ਧੰਨਵਾਦ ਕਰਦੇ ਆ ਉਹਨਾਂ ਨੇ ਪ੍ਰਸ਼ਾਸਨ ਨੂੰ ਕਹਿ ਕੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਜੇਸੀਬੀਆਂ ਲਗਾਈਆਂ ਪਾਣੀ ਦਾ ਹੱਲ ਕਰਵਾਇਆ ਅਤੇ ਇਹਨਾਂ ਜਿੰਨਾ ਘਰਾਂ ਦੇ ਵਿੱਚ ਪਾਣੀ ਜ਼ਿਆਦਾ ਆ ਚੁੱਕਿਆ ਸੀ ਉਹਨਾਂ ਘਰਾਂ ਦਾ ਸਮੇਤ ਸਮਾਨ ਦੇ ਨਾਲ ਸਰਕਾਰੀ ਸਕੂਲ ਦੇ ਵਿੱਚ ਸ਼ਿਫਟ ਕਰਾਇਆ ਤੇ ਇਹ ਤਿੰਨਾਂ ਦੇ ਰਹਿਣ ਸੈਣ ਦਾ ਸਾਰਾ ਪ੍ਰਬੰਧ ਕੀਤਾ ਗਿਆ ਤੇ ਸਵੇਰ ਦਾ ਸ਼ਾਮ ਦਾ ਦੁਪਹਿਰ ਦਾ ਸਾਰਾ ਖਾਣੇ ਦਾ ਇੰਟੀਮ ਕੀਤਾ ਗਿਆ ਫੂਡ ਸਪਲਾਈ ਵੱਲੋਂ ਮਹਿਕਮਾ ਨੇ ਡਿਊਟੀਆਂ ਲਾਈਆਂ ਗਈਆਂ ਤੇ ਇਹਨਾਂ ਨੇ ਖਾਣ-ਪੀਣ ਦਾ ਸਾਰਾ ਪ੍ਰਬੰਧ ਕਰਿਆ ਗਿਆ ਤੇ ਰਾਤ ਦੇ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕੀਤਾ ਗਿਆ ਤੇ ਇਹਨਾਂ ਲਈ ਜੋ ਵੀ ਲੋੜੀਂਦੀਆਂ ਦਵਾਈਆਂ ਸੀ ਡਾਕਟਰਾਂ ਦੀ ਟੀਮ ਸਪੈਸ਼ਲ ਭੇਜੀ ਗਈ ਤੇ ਇਹਨਾਂ ਦਾ ਚੈੱਕਅਪ ਕੀਤਾ ਗਿਆ ਤੇ ਇਹਨਾਂ ਨੂੰ ਲੋੜੀਂਦੀਆਂ ਦਵਾਈਆਂ ਦਿੱਤੀਆਂ ਗਈਆਂ ਲਗਾਤਾਰ 18-17 ਘੰਟੇ ਮੀਂਹ ਪਿਆ ਉਸ ਤੋਂ ਬਾਅਦ ਦੁਬਾਰੇ ਫੇਰ ਮੀਂਹ ਪੈਂਦਾ ਰਿਹਾ ਘਟੋ 22-23 ਘੰਟੇ ਮੀਂਹ ਪਿਆਗਾ ਇਸ ਕਰਕੇ ਆਲੇ-ਦਾਲੇ ਦਾ ਪਾਣੀ ਸੜਕ ਪਿੰਡਾਂ ਦਾ ਹੋਰ ਪਾਣੀ ਲਵਲੋ ਪਿੰਡਾਂ ਦਾ ਸਾਰਾ ਪਾਣੀ ਸਾਡੇ ਸੇਮ ਨਾਲੇ ਕਰਕੇ ਪਿੰਡ ਦੇ ਵਿੱਚ ਪਾਣੀ ਇੰਟਰ ਹੋ ਗਿਆ ਸਾਡਾ ਘਟੂ ਘਟੂ 250 ਘਰ ਡੁੱਬ ਚੁੱਕਿਆ ਸੀਗਾ ਉਹ ਡੁੱਬਣ ਕਾਰਨ ਪਿੰਡਾਂ ਦੇ ਅਸੀਂ ਰਿਕਸ਼ੂ ਕਰਕੇ ਉੱਥੇ ਸਾਡੇ ਸਕੂਲ ਦੇ ਵਿੱਚ ਇੱਥੇ ਪਰਿਵਾਰ 15 ਤੋਂ 25 ਪਰਿਵਾਰ ਤਕਰੀਬਨ ਸਾਡੇ ਸਕੂਲ ਦੇ ਵਿੱਚ ਨੇ ਬਾਕੀ ਜਿਵੇਂ ਜਿਵੇਂ ਜਿੱਥੇ ਜਿੱਥੇ ਥਾਂ ਮਿਲੇ ਉੱਥੇ ਉੱਥੇ ਬੈਠੇ ਨੇਗੇ। یعنی ਕਿ ਦੋ ਦੋ 250 ਘਰ ਸਾਡਾ ਉਹਰਾ ਪਰਾਂ ਸਾਈਡ ਤੇ ਬੈਠਿਆਗਾ ਤੇ ਸਾਡੇ ਪਿੰਡ ਦੇ ਵਿੱਚ ਸਿਹਤ ਵਿਭਾਗ ਵੱਲੋਂ ਟੀਮਾਂ ਪਹੁੰਚ ਰਹੀਆਂ ਨੇ। ਜਦੋਂ ਵੀ ਫੋਨ ਕਰਦੇ ਆ ਉਹਦੀ ਪਹੁੰਚਦੇ ਆ। ਬਿਨਾਂ ਫੋਨ ਤੋਂ ਵੀ ਉਹਰੇ ਸਾਡੇ ਨਾਲ ਸਹਿਯੋਗ ਕਰ ਰਹੇ ਨੇਗੇ। ਤੇ ਵੀ ਇਹ ਖਤਰਾ ਬਣਿਆ ਪਿਆ ਵੀ ਮੀਂਹ ਦਾ ਪਾਣੀ ਦੇ ਕਾਰਨ ਮੱਛਰ ਪੈਦਾ ਹੋਣ ਕਾਰਨ ਜਾਂ ਬਿਮਾਰੀਆਂ ਦਾ ਉਸ ਤੋਂ ਪਹਿਲਾਂ ਅਸੀਂ ਉਸ ਚੀਜ਼ ਨੂੰ ਨਜਿੱਠ ਲਈਏ। ਤਾ ਜੋ ਸਾਡੇ ਪਰਿਵਾਰ ਨੇ ਸਾਡਾ ਪਿੰਡ ਹੈਗਾ ਆਪਦਾ ਪਿੰਡਾ ਸਾਡਾ ਆਪਦਾ ਪਰਿਵਾਰ ਨੇਗੇ ਜੋ ਬਿਮਾਰੀਆਂ ਤੋਂ ਪਹਿਲੇ ਹੀ ਦੂਰ ਹੋਣ ਜਾਣ ਅਸੀਂ ਸਾਰੀ ਸਿਹਤ ਵਿਭਾਗ ਦਾ ਸਿਹਤ ਮੰਤਰੀ ਸਾਹਿਬ ਦਾ ਪੰਜਾਬ ਸਰਕਾਰ ਦਾ ਹੋਰ ਜਿੰਨੇ ਵੀ ਵੀਰ ਸਾਰੇ ਸਹਿਯੋਗ ਕਰ ਰਹੇ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨ ਕਰਦੇ ਆਂ ਖਾਸ ਕਰਕੇ ਡਾਕਟਰ ਟੀਮ ਦਾ ਜਿਨ੍ਹਾਂ ਦੀ ਉਰੇ ਡਿਊਟੀ ਲੱਗੀ ਹੈ ਕਿ ਆਪਸ ਤਰ੍ਹਾਂ ਦੀ ਡਿਊਟੀ ਲੱਗੀ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂਗੇ ਜਿਨ੍ਹਾਂ ਨੇ ਸਾਡਾ ਹਰ ਪਲ ਹਰ ਦੁੱਖ ਹਰ ਸੁੱਖ ਦੇ ਵਿੱਚ ਸਾਡਾ ਸਾਥ ਦਿੱਤਾ ਜੀ ਸਾਫੀ ਕਾਲ ਬਾਈ ਜੀ ਅਸੀਂ ਪਿੰਡ ਹਰਿਆਉ ਤੋਂ ਮੈਂ ਪੰਚਾਇਤ ਮੈਂਬਰ ਲਖਮਿੰਦਰ ਸਿੰਘ ਮੇਰੇ ਨਾਲ ਸਾਡੇ ਸਰਪੰਚ ਸਾਹਿਬ ਨੇ ਮਨਦੀਪ ਸਿੰਘ ਜੀ ਬਾਈ ਜੀ ਸਾਡੇ ਜਿਹੜਾ ਮੀਂਹ ਦੇ ਕਾਰਨ ਜਿਆਦਾ ਪਾਣੀ ਪਿੰਡ ਵਿੱਚ ਆਇਆ ਹੋਇਆ ਜਿਹੜੀ ਕਿ ਪਿੰਡ ਦੇ ਵਿੱਚ 100 150 ਘਰ ਡੁੱਬ ਗਿਆ ਦੀਆ ਤੇ ਉਹ ਸਕੂਲ ਦੇ ਵਿੱਚ ਸ਼ਿਫਟ ਕੀਤੇ ਹੋਏ ਨੇ ਉਹ ਪਾਣੀ ਖੜਨ ਦੇ ਕਾਰਨ ਸਾਡੇ ਪਿੰਡ ਦੇ ਵਿੱਚ ਬਿਮਾਰੀ ਫੈਲਣ ਦਾ ਪੂਰਾ ਹੀ ਖਤਰਾ ਹੋਇਆ ਹੋਇਆ ਹੈ ਇਹਦੇ ਕਰਕੇ ਸਾਡੇ ਕੋਲੇ ਸਾਡੀਆਂ ਟੀਮਾਂ ਡਾਕਟਰ ਸਾਹਿਬ ਸਾਡੇ ਪਿੰਡ ਦੇ ਉਹ ਸਾਡੇ ਕੋਲ ਪਹੁੰਚਦੇ ਨੇ ਪੂਰੀ ਦੇਖ ਰਹੇ ਕਰਨੇ ਪਿੰਡ ਦੇ ਵਿੱਚ ਉਹਨਾਂ ਦਾ ਪੂਰਾ ਪੂਰਾ ਸਹਿਯੋਗ ਹੈ ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਿਹਤ ਮੰਤਰੀ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ ਹਾਂ ਜਿਸੇ ਵੀ ਬਿਮਾਰੀ ਫੈਲਣ ਤੋਂ ਪਹਿਲਾਂ ਹੀ ਅਸੀਂ ਕਹਿੰਦੇ ਆ ਵੀ ਉਹਦਾ ਮੌਕਾ ਸਾਂਭ ਲਿਆ ਜਾਵੇ ਇਸ ਕਰਕੇ ਸਾਡੇ ਕੋਲ ਡਾਕਟਰ ਸਾਹਿਬ ਆਉਂਦੇ ਨੇ ਔਰ ਬਹੁਤ ਹੀ ਗੌਰ ਨਾਲ ਦੇਖ ਰਹੇ ਨੇ ਚੰਗੀ ਦੇਖ ਰਹੇ ਕਰ ਰਹੇ ਨੇ ਜਦੋਂ ਵੀ ਅਸੀਂ ਬੁਲਾਉਂਦੇ ਆ ਤਾਂ ਫੌਰਨ ਹੀ ਪਹੁੰਚਦੇ ਨੇ ਸੋ ਮੈਡੀਕਲ ਅਧਿਕਾਰੀਆਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਸਿਹਤ ਮੰਤਰੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਪ੍ਰਭਾਵਿਤ ਲੋਕਾਂ ਨੂੰ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਤੋਂ ਜਾਗਰੂਕ ਕੀਤਾ ਜਾ ਰਿਹਾ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿੱਥੇ ਵੀ ਕਿਤੇ ਮੀਂਹ ਦੇ ਪਾਣੀ ਕਾਰਨ ਪਰਿਵਾਰਾਂ ਨੂੰ ਸੇ ਸਮੱਸਿਆਵਾਂ ਆ ਰਹੀਆਂ ਹਨ ਉਹਨਾਂ ਨੂੰ ਸਿਹਤ ਸਹੂਲਤਾਂ ਦੇਣ ਲਈ ਸਿਹਤ ਭਗਤਾਂ ਦੀਆਂ ਟੀਮਾਂ ਨਿਰੰਤਰ ਕਾਰਜਸ਼ੀਲ ਨੇ। ਅੱਜ ਜ ਸਿੰਘਾਂ ਪਿੰਡ ਅਖਿਆਉ ਵਿਖੇ ਸਿਹਤ ਵਿਤਾਜ ਦੀ ਮੈਡੀਕਲ ਟੀਮ ਦੇ ਸਨੇਹ ਤੇ ਇੱਥੇ ਲੋਕਾਂ ਦਾ ਜਿਹੜਾ ਹੈ ਉਹ ਚੈੱਕਅਪ ਕੀਤਾ ਜਾਏਗਾ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਣੀਆਂ ਤੇ ਨਾਲੋਂ ਨਾਲ ਉਹਨਾਂ ਨੂੰ ਮੂਹ ਦੇ ਪਾਣੀ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਸੰਬੰਧੀ ਜਾਗਰੂਕ ਵੀ ਕੀਤਾ ਜਾਇਆ ਤਾਂ ਕਿ ਪਾਣੀ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਹੋ ਸਕੇ ਸੋ ਦੱਸਦੇ ਕਿ ਜਿੱਥੇ ਪਾਣੀ ਦੀ ਮਾਰ ਲੋਕਾਂ ਦੇ ਉੱਤੇ ਭਾਰੀ ਪੈ ਰਹੀ ਹੈ ਦੂਜੇ ਪਾਸੇ ਹੁਣ ਬਿਮਾਰੀਆਂ ਵੀ ਸ਼ੁਰੂ ਹੋ ਚੁੱਕੀਆਂ ਜਿਸ ਨੂੰ ਬਚਾਉਣ ਦੇ ਵਾਸਤੇ ਪ੍ਰਸ਼ਾਸਨ ਦੇ ਵੱਲੋਂ ਹੁਣ ਡਾਕਟਰਾਂ ਦੀਆਂ ਟੀਮਾਂ ਨੂੰ ਵੀ ਲਗਾ ਦਿੱਤਾ ਗਿਆ ਹਕੀਕਤ ਰਿਪੋਰਟ ਪੰਜਾਬੀ ਲਈ ਸੰਗਰੂਰ ਤੋਂ ਨਿਲਜੈਨ ਦੀ ਰਿਪੋਰਟ